ਕੀ ਤੁਸੀਂ ਵੀ spiritual ਹੋਣ ਦਾ ਦਾਅਵਾ ਕਰਦੇ ਹੋ, ਆਪਣੇ ਆਪ ਨੂੰ religious ਕਹਿੰਦੇ ਹੋ? ਕੀ spiritual ਹੋਣਾ ਤੇ religious ਹੋਣਾ ਸੇਮ ਚੀਜ਼ ਆ? ਕਨਫਿਊਜ਼ ਹੋ ਗਏ ਨਾ? ਸੋ ਅੱਜ ਦੇ ਐਪੀਸੋਡ 'ਚ ਗੱਲ ਕਰਦੇ ਹਾਂ spirituality ਦੀ, ਬੀਇੰਗ religious ਦੀ, ਹੋਰ ਵੀ ਬਹੁਤ ਸਾਰਾ ਕੁਝ, ਇਨਰ ਪੀਸ, ਮੈਂਟਲ ਪੀਸ, ਸਭ ਕੁਝ ਗੱਲ ਕਰਾਂਗੇ ਕਿ spiritual ਹੋਣਾ ਕਿਉਂ ਆ, ਸਭ ਕੁਝ ਗੱਲ ਕਰਾਂਗੇ। So before starting this episode, this is episode number two. ਉਹਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਇੱਕ Introduction ਦੇਣਾ ਚਾਹੁੰਦਾ, ਜਿਹੜੇ ਲੋਕ ਨਵੇਂ ਨੇ ਇਸ ਚੈਨਲ ਤੇ ਉਹਨਾਂ ਲਈ ਤੇ ਪੁਰਾਣਿਆਂ ਦਾ ਵੀ ਸਵਾਗਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Jasmeet Singh. Welcome or welcome back to our YouTube channel.
Jasmeet Singh Podcast.
So today we are going to shoot our episode number two. ਜੇ ਤੁਸੀਂ ਪਹਿਲਾ ਐਪੀਸੋਡ ਨਹੀਂ ਦੇਖਿਆ, ਉਹਦਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜਾਂ ਆਈ ਬਟਨ 'ਚ ਲਿੰਕ ਆ ਜੂਗਾ। ਸੋ ਇਸ ਐਪੀਸੋਡ ਦੇ ਬਾਅਦ ਉਹ ਵਾਲਾ ਐਪੀਸੋਡ ਵੀ ਜਾ ਕੇ ਜ਼ਰੂਰ ਦੇਖਣਾ, ਆਪਣੇ ਵਿਊਜ਼ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ। ਐਂਡ ਵਨ ਮੋਰ ਥਿੰਗ, ਜੇ ਤੁਸੀਂ ਆਪਣੇ ਕਿਸੇ ਟੌਪਿਕ ਤੇ ਚਾਹੁੰਦੇ ਹੋ ਪੋਡਕਾਸਟ ਬਣਵਾਉਣਾ ਤੇ ਥੱਲੇ ਉਸ ਟੌਪਿਕ ਨੂੰ ਵੀ ਕਮੈਂਟ ਕਰੋ। ਜਿਹੜੇ ਕਮੈਂਟ ਦੇ ਉੱਤੇ ਸਭ ਤੋਂ ਜ਼ਿਆਦਾ ਲਾਈਕ ਹੋਣਗੇ ਜਾਂ ਜਿਹਦੀ ਸਭ ਤੋਂ ਜ਼ਿਆਦਾ ਡਿਮਾਂਡ ਹੋਏਗੀ, ਆਪਾਂ ਉਹਦੇ ਉੱਤੇ ਪੋਡਕਾਸਟ ਬਣਾ ਦਾਂਗੇ। So today we are going to talk about spirituality ਜਾਂ ਰਿਲੀਜਨ। ਕੁਝ ਬੇਸਿਕਲੀ ਕੁਝ ਚੰਦ ਟੌਪਿਕ ਨੇ ਜੋ ਮੇਰੇ ਫੇਵਰੇਟ ਨੇ। So spirituality is one of my darling topic. ਪਹਿਲਾਂ ਇਹਨਾਂ ਨੂੰ ਜਾਣ ਲੈਣ ਦਿਓ, ਫਿਰ ਸ਼ੁਰੂ ਕਰਦੇ ਹਾਂ। ਸੋ ਹੁਣ ਗੱਲ ਕਰਦੇ ਹਾਂ ਮੀਨਿੰਗ the. So what actually spirituality is. Spirituality ਹੁੰਦੀ ਕੀ ਆ, ਆਪਾਂ ਕਹਿੰਦੇ ਕਿਹਨੂੰ ਆ spirituality? Spirituality ਬੇਸਿਕਲੀ ਜੇ ਮੈਂ ਡੈਫੀਨੇਸ਼ਨ ਦੀ ਗੱਲ ਕਰਾਂ ਤਾਂ ਇਹ ਇੱਕ ਜਰਨੀ ਆ ਤੁਹਾਡੀ ਜਾਂ ਕਿਸੇ ਇੰਡੀਵਿਜੂਅਲ ਦੀ ਜੋ ਆਪਣੇ ਆਪ ਨੂੰ ਲੱਭ ਰਿਹਾ ਹੈ। ਸਿੰਪਲ ਜਿਹੀ ਗੱਲ ਆ। ਜਾਂ ਫਿਰ ਇਨਰ ਪੀਸ ਨੂੰ ਲੱਭ ਰਿਹਾ ਜਾਂ ਫਿਰ ਆਪਣੀ ਮੈਂਟਲ ਪੀਸ ਨੂੰ ਲੱਭ ਰਿਹਾ, ਇਹੀ spirituality ਆ। ਜਾਂ ਕਿਸੇ ਇੱਕ ਪਾਵਰ ਨਾਲ ਜਿਹੜਾ ਤੁਹਾਡਾ ਕਨੈਕਸ਼ਨ ਹੈਗਾ ਵੇ, ਉਹਨੂੰ spirituality ਕਹਿ ਸਕਦੇ ਹਾਂ। Spirituality ਦਾ ਮਤਲਬ ਮੇਰੇ ਅਕੋਰਡਿੰਗ ਇਹ ਨਹੀਂ ਹੋ ਸਕਦਾ ਕਿ ਤੁਸੀਂ ਸਭ ਛੱਡ ਛਡਾ ਕੇ ਕੰਮ ਕਾਰ ਮੋਂਕ ਬਣ ਜਾਓ। ਮੈਂ ਕਿਸੇ ਵੀ ਸੋਚ ਨੂੰ ਗਲਤ ਨਹੀਂ ਕਹਿ ਰਿਹਾ, ਬਟ ਮੇਰੇ ਅਕੋਰਡਿੰਗ spirituality ਹੋਣ ਦਾ ਇਕਲੌਤਾ ਤਰੀਕਾ ਉਹ ਨਹੀਂ ਹੋ ਸਕਦਾ। Because ਜੇ ਮੈਂ ਸਿੱਖੀਜ਼ਮ ਦੀ ਗੱਲ ਕਰਾਂ ਤੇ ਉਹਦੇ ਵੀ ਜਿਹੜੇ ਤਿੰਨ ਬੇਸਿਕ ਪ੍ਰਿੰਸੀਪਲ ਨੇ, ਉਸ 'ਚ ਸਭ ਤੋਂ ਪਹਿਲਾਂ ਕਿਰਤ ਕਰੋ ਆ। ਸਾਨੂੰ ਕੰਮ ਛੱਡਣ ਵਾਸਤੇ ਤਾਂ ਕਿਹਾ ਹੀ ਨਹੀਂ। ਫਿਰ ਨਾਮ ਜਪੋ। ਸਭ ਤੋਂ ਪਹਿਲਾਂ ਇੰਪੋਰਟੈਂਟ ਕੰਮ ਜਿਹੜਾ ਚੀਜ਼ ਹੈਗੀ ਆ, ਉਹ ਕੰਮ ਹੀ ਹੈ। ਜੇ ਤੁਸੀਂ ਕੰਮ ਹੀ ਨਹੀਂ ਕਰ ਰਹੇ ਤਾਂ spiritual ਹੋਣ ਦਾ ਕੋਈ ਫਾਇਦਾ ਹੀ ਨਹੀਂ। ਸੋ ਇਹ ਤਾਂ ਆਪਾਂ ਗੱਲ ਕਰ ਲਈ spirituality ਦੀ, ਕਿ spirituality ਦਾ ਕੀ ਮੀਨਿੰਗ ਹੁੰਦਾ ਹੈ। ਉਸ ਰੱਬ ਨੂੰ ਲੱਭਣਾ ਜਾਂ ਆਪਣੇ ਆਪ ਨੂੰ ਲੱਭਣਾ ਇਹ spirituality, ਉਹਦੇ ਨਾਲ ਕਨੈਕਸ਼ਨ ਬਣਾਉਣਾ ਇਹ spirituality। ਹੁਣ ਗੱਲ ਕਰਦੇ ਹਾਂ ਕਿ ਬੀਇੰਗ religious ਹੋਣ ਦਾ, ਕਿ ਧਾਰਮਿਕ ਹੋਣ ਦਾ ਕੀ ਲੌਜਿਕ ਆ, ਕਿਉਂ ਹੋਣਾ ਹੈ।
ਅਸੀਂ ਗੱਲ ਕੀਤੀ ਕਿ spiritual ਕਿਵੇਂ ਹੋਣਾ। ਹੁਣ ਕਿਵੇਂ ਹੋਣਾ ਵੇ ਤੇ ਉਹਦੇ ਲਈ ਕੁਝ ਰਿਚੁਅਲਸ ਹੈਗੇ ਆ। ਉਹ ਰਿਚੁਅਲਸ ਜਿਹੜੇ ਨੇ ਉਹ ਧਾਰਮਿਕ ਰਿਚੁਅਲਸ ਨੇ, ਉਹ ਅਲੱਗ-ਅਲੱਗ ਬਲੀਫ ਨੇ ਹਰ ਇੱਕ ਇੰਡੀਵਿਜੂਅਲ ਦੇ, ਅਲੱਗ-ਅਲੱਗ ਧਰਮ ਦੇ ਆਪਣੇ ਆਪਣੇ ਵਿਚਾਰ ਨੇ ਕਿਵੇਂ spiritual ਹੋਇਆ ਜਾ ਸਕਦਾ। ਉਹ religious ਹੋਣਾ, ਜਦੋਂ ਅਸੀਂ ਉਹ ਰਿਚੁਅਲਸ ਨੂੰ ਫੋਲੋ ਕਰਦੇ ਹਾਂ ਤੇ ਅਸੀਂ religious ਹੁੰਦੇ ਹਾਂ। ਅਲਟੀਮੇਟ ਗੋਲ ਸਾਡਾ spirituality ਆ। ਜਿਹੜਾ ਰਿਲੀਜਨ ਆ ਉਹ ਸਾਨੂੰ spirituality ਨਾਲ ਜੋੜ ਰਿਹਾ ਵੇ, ਉਹ ਸਾਨੂੰ ਦੱਸ ਰਿਹਾ ਕਿ ਯਾਰ ਇਹ spirituality ਆ, ਇਹ ਰਿਲੀਜਨ ਹੈਗਾ, ਸਾਨੂੰ ਕਿਵੇਂ ਜੁੜਨਾ ਵੇ। ਪਰ ਹੋਇਆ ਕੀ, ਅਸੀਂ ਲੋਕਾਂ ਨੇ ਰਿਲੀਜਨ ਦਾ ਯੂਜ਼ ਹੀ ਚੇਂਜ ਕਰਤਾ। ਅਸੀਂ ਰਿਲੀਜਨ ਦਾ ਯੂਜ਼ ਹੋਰ ਚੀਜ਼ਾਂ 'ਚ ਕਰਨਾ ਯੂਜ਼ ਕਰਤਾ। ਸਪੋਜ਼ ਕਿਸੇ ਬੰਦੇ ਦਾ ਕੋਈ ਕੰਮ ਨਹੀਂ ਚੱਲ ਰਿਹਾ, ਉਹ ਸਕਸੈਸਫੁਲ ਨਹੀਂ ਹੋ ਰਿਹਾ, ਉਹ ਵਾਰ-ਵਾਰ ਫੇਲ ਹੋ ਰਿਹਾ, ਉਹਨੂੰ ਫੇਲੀਅਰ ਫੇਸ ਕਰਨਾ ਪੈ ਰਿਹਾ, ਤੇ ਉਹਨੇ spiritual ਹੋਣ ਦੀ ਥਾਂ 'ਤੇ ਜੋ ਕਿ ਇੱਕ ਸਿੰਪਲ ਵੇ ਹੈ, ਇੱਕ ਕੰਪਲੈਕਸ ਵੇ ਚੱਕ ਲਿਆ, ਉਹ ਹੈ ਰਿਲੀਜਨ ਨੂੰ ਯੂਜ਼ ਕਰਨਾ। ਜਿਹੜੀਆਂ ਆਪਾਂ ਗੱਲ ਕਰਦੇ ਹਾਂ ਕਿ ਯਾਰ ਅੰਧ ਵਿਸ਼ਵਾਸ ਆ, ਇਹ ਇਸ 'ਚ ਨਹੀਂ ਹੈਗਾ, ਉਸ 'ਚ ਨਹੀਂ ਹੈਗਾ, ਉਹ ਅੰਧ ਵਿਸ਼ਵਾਸ ਕਿਵੇਂ ਆਇਆ? ਉਹ ਇਨਸਾਨ ਨੇ ਲੈ ਕੇ ਆਇਆ ਆਪਣੇ ਬਿਜ਼ਨਸ ਵਾਸਤੇ। ਦੂਜੇ ਦਾ ਕੰਮ ਨਹੀਂ ਚੱਲ ਰਿਹਾ, ਉਹਦੇ ਬਾਰੇ ਗੱਲ ਕਰਕੇ ਕਿ ਯਾਰ ਤੂੰ ਇਹ ਕੰਮ ਕਰ, ਇਹ ਉਪਾਅ ਕਰ, ਤੂੰ ਇਹ ਚੀਜ਼ਾਂ ਧਰਮ ਨਾਲ ਜੋੜ ਦਿੱਤੀਆਂ ਗਈਆਂ। ਜਦੋਂ ਧਰਮ ਨੂੰ ਇਹ ਚੀਜ਼ਾਂ ਮਿਲ ਗਈਆਂ ਤੇ ਫਿਰ ਧਰਮ ਦਾ ਯੂਜ਼ spirituality ਲਈ ਘੱਟ ਹੋ ਗਿਆ ਤੇ ਬਿਜ਼ਨਸ ਲਈ ਜ਼ਿਆਦਾ ਹੋਣ ਲੱਗ ਪਿਆ। ਤੇ ਫਿਰ ਹੋਇਆ ਕਿ ਅਸੀਂ ਲੋਕਾਂ ਨੇ ਆਪਣਾ ਧਰਮ ਜਿਹੜਾ ਵੇ ਉਹ ਧਰਮ ਦੇ ਠੇਕੇਦਾਰਾਂ ਨੂੰ ਹੀ ਫੜਾ ਤਾ। ਅਸੀਂ ਆਪਣੀ ਰਿਸਪੋਂਸੀਬਿਲਟੀ ਛੱਡਤੀ ਆ, ਅਸੀਂ ਆਪਣੇ ਧਾਰਮਿਕ ਗ੍ਰੰਥਾਂ ਨੂੰ ਪੜ੍ਹਨਾ ਛੱਡਤਾ, ਸਕ੍ਰਿਪਚਰਸ ਨੂੰ ਸਮਝਣਾ ਛੱਡਤਾ। ਤੇ ਜਿਹੜੇ ਜੇ ਮੈਂ ਗੁਰਦੁਆਰੇ ਦਾ ਐਗਜ਼ਾਮਪਲ ਲਵਾਂ ਤੇ ਅਸੀਂ ਗੁਰਦੁਆਰੇ ਦੇ ਜਥੇਦਾਰ ਸਾਹਿਬ ਨੂੰ ਜਾਂ ਗ੍ਰੰਥੀ ਸਿੰਘਾਂ ਨੂੰ ਉਹਨਾਂ ਦੇ ਹੱਥ 'ਚ ਸਾਰਾ ਕੁਝ ਛੱਡਤਾ। ਅਸੀਂ ਪਾਠ ਕਰਨਾ ਛੱਡਤਾ, ਅਸੀਂ ਬਾਣੀ ਪੜ੍ਹਨਾ ਸਮਝਣਾ ਛੱਡਤਾ। ਸੋ ਹੋਇਆ ਕਿ ਫਿਰ ਉਹਨਾਂ ਨੇ ਉਸ ਚੀਜ਼ ਦਾ ਯੂਜ਼ ਕਰਨਾ ਸ਼ੁਰੂ ਕਰਤਾ। It's not about a particular religion, ਕਿਸੇ ਤੇ ਅਟੈਕ ਨਹੀਂ ਆ, ਬਟ ਇਹ ਸਿੰਪਲ ਜਿਹੀ ਗੱਲ ਆ, ਹਰ ਇੱਕ ਧਰਮ 'ਚ ਨਹੀਂ ਹੋਇਆ। ਜਦੋਂ ਕਿਸੇ ਹਿੰਦੂਇਜ਼ਮ 'ਚ, ਹਿੰਦੂਇਜ਼ਮ 'ਚ ਵੀ ਇਹੀ ਸੇਮ ਚੀਜ਼ ਹੋਈ, ਜਦੋਂ ਉਹ ਲੋਕਾਂ ਨੇ ਆਪਣੇ ਧਾਰਮਿਕ ਗ੍ਰੰਥਾਂ ਨੂੰ ਪੜ੍ਹਨਾ ਛੱਡਿਆ ਤੇ ਫਿਰ ਜਿਹੜੇ ਉਸ ਚੀਜ਼ ਨੂੰ ਸੰਭਾਲ ਰਹੇ ਸੀਗੇ, ਠੇਕੇਦਾਰ ਸੀਗੇ ਉਸ ਚੀਜ਼ ਦੇ, ਉਹਨਾਂ ਨੇ ਉਸ ਚੀਜ਼ ਦਾ ਬਿਜ਼ਨਸ ਦੇ ਵਾਂਗੂ ਯੂਜ਼ ਕੀਤਾ। ਤੇ ਇਹੀ ਸਾਨੂੰ ਕ੍ਰਿਸਚੀਅਨਿਟੀ 'ਚ ਦਿਖ ਰਿਹਾ ਤੇ ਇਹੀ ਇਸਲਾਮ 'ਚ ਦਿਖ ਰਿਹਾ। ਹੁਣ ਗੱਲ ਹੁੰਦੀ ਹੈ why we need to be spiritual. Spiritual ਹੋਣਾ ਕਿਉਂ ਹੈ? ਵੈਸੇ ਤਾਂ ਇਹਦੀ ਗੱਲ ਆਪਾਂ ਪਿੱਛੇ ਕਰ ਲਈ ਆ, ਜਦੋਂ ਆਪਾਂ ਮੀਨਿੰਗ ਸਮਝਿਆ ਉਦੋਂ ਆਪਾਂ ਸਮਝਿਆ ਕਿ ਇਨਰ ਪੀਸ ਨੂੰ ਲੱਭਣ ਲਈ ਜਾਂ ਆਪਣੇ ਆਪ ਨੂੰ ਲੱਭਣ ਲਈ, ਆਪਣੀ ਹੋਂਦ ਨੂੰ ਸਮਝਣ ਲਈ spirituality ਦੀ ਲੋੜ ਆ। ਬਟ ਆਪਾਂ ਜੋ spirituality ਦਾ ਯੂਜ਼ ਕਰ ਰਹੇ ਹਾਂ ਉਹ ਇਸ ਕਰਕੇ ਯੂਜ਼ ਕਰ ਰਹੇ ਹਾਂ ਕਿ ਅਸੀਂ ਪੇਪਰਾਂ 'ਚ ਚੰਗੇ ਨੰਬਰ ਲੈ ਆਈਏ, ਅਸੀਂ ਕਿਸੇ ਸਪੋਰਟ 'ਚ ਅੱਛਾ ਕਰ ਸਕੀਏ, ਅਸੀਂ ਤਗੜੇ ਹੋ ਸਕੀਏ। ਆਪਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ 'ਚ spirituality ਦਾ ਯੂਜ਼ ਕਰਨਾ ਸ਼ੁਰੂ ਕਰਤਾ, ਜੋ ਕਿ ਝੂਠ ਆ, ਜਿਹਦਾ ਕੋਈ ਫਾਇਦਾ ਹੀ ਨਹੀਂ ਆ। Because ਇਹ ਚੀਜ਼ ਅਸੀਂ ਬਹੁਤ ਵਾਰੀ ਕਹਿੰਦੇ ਹਾਂ ਕਿ ਸਾਰਾ ਕੁਝ ਲਿਖਿਆ ਹੋਇਆ ਵੇ, ਇਹ ਬਾਣੀ ਵੀ ਕਹਿੰਦੀ ਹੈ ਕਿ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਔਰ ਰੱਬ ਇਨਸਾਨ ਨਹੀਂ ਆ, ਉਹ ਆਪਣਾ ਓਪੀਨੀਅਨ ਕਿਸੇ ਬੰਦੇ ਦੇ spiritual ਹੋਣ ਤੇ ਜਾਂ ਨਾਸਤਿਕ ਹੋਣ ਤੇ ਨਹੀਂ ਚੇਂਜ ਕਰਦਾ। ਉਹ ਨਿਰਭਉ ਤੇ ਨਿਰਵੈਰ ਹੈ, ਉਹਦਾ ਕਿਸੇ ਨਾਲ ਕੋਈ ਵੈਰ ਨਹੀਂ। ਤੁਸੀਂ ਰੱਬ ਨੂੰ ਰੋਜ਼ ਗਾਲਾਂ ਵੀ ਕੱਢੋਗੇ ਤਾਂ ਵੀ ਉਹਦਾ ਓਪੀਨੀਅਨ ਉਹੀ ਰਹੇਗਾ ਜੋ ਉਹਨੇ ਪਹਿਲੇ ਲਿਖਿਆ ਤੁਹਾਡੇ ਬਾਰੇ।
ਸੋ ਜਦ ਸਾਨੂੰ ਪਤਾ ਹੈ ਕਿ ਹੋਣਾ ਉਹੀ ਆ ਜੋ ਰੱਬ ਨੇ ਸੋਚਿਆ ਹੋਇਆ, ਜੋ ਰੱਬ ਨੇ ਲਿਖਿਆ ਹੋਇਆ, ਜੋ ਸਾਡੀ ਬੁੱਕ ਦੇ ਅੰਦਰ ਲਿਖਿਆ ਹੋਇਆ ਉਹਦੀ, ਤੇ ਫਿਰ ਕਿਉਂ ਆਪਾਂ ਭਟਕਦੇ ਹਾਂ, ਕਿਉਂ ਆਪਾਂ ਕਿਸੇ ਬਾਬੇ ਕੋਲ ਜਾਂਦੇ ਹਾਂ ਜੋ ਸਾਡਾ ਯੂਜ਼ ਕਰਦਾ ਹੈ? ਸੋਚਣ ਦੀ ਗੱਲ ਆ। ਅਸੀਂ ਸ਼ਲੋਕ ਤੇ ਸ਼ਬਦ ਤੇ ਪੜ੍ਹਦੇ ਹਾਂ ਕਿ ਚਿੰਤਾ ਤਾ ਕੀ ਕੀਜੀਏ ਜੋ ਅਨਹੋਣੀ ਹੋਏ, ਪਰ ਐਕਚੁਅਲ 'ਚ ਚੀਜ਼ ਨੂੰ ਮੰਨਦੇ ਨਹੀਂ। ਐਕਚੁਅਲ 'ਚ ਸਾਡੇ ਨਾਲ ਕੁਝ ਛੋਟੀ ਜਿਹੀ ਟ੍ਰੈਜੇਡੀ ਹੁੰਦੀ ਹੈ ਤੇ ਅਸੀਂ ਕਹਿੰਦੇ ਹਾਂ ਯਾਰ ਇਹ ਅਨਹੋਣੀ ਸੀਗੀ। ਨਹੀਂ। ਤੇ ਜਦੋਂ ਅਸੀਂ ਇਹ ਚੀਜ਼ ਸਮਝ ਜਾਂਗੇ, ਅਸੀਂ ਭਟਕਣਾ ਛੱਡ ਦਾਂਗੇ। ਸਾਨੂੰ ਪਤਾ ਲੱਗ ਜਾਏਗਾ ਕਿ ਮੇਰੇ ਬਿਜ਼ਨਸ ਦਾ, ਮੇਰੇ ਕਰੀਅਰ ਦਾ, ਮੇਰੀ ਲਾਈਫ ਦਾ, ਮੇਰੀ ਫਿਜ਼ੀਕ ਦਾ, ਮੇਰੇ ਮਾਰਕਸ ਦਾ, ਮੇਰੇ ਸਪੋਰਟਸ ਦਾ ਇਸ ਚੀਜ਼ ਨਾਲ ਕੋਈ ਲਿੰਕ ਨਹੀਂ ਹੈ। ਮੈਂ ਜਿੰਨੀ ਮਿਹਨਤ ਕਰਾਂਗਾ ਤੇ ਜਿੰਨਾ ਉਹਨੇ ਲਿਖਿਆ ਮੇਰੇ ਲਈ, ਉਹ ਮੈਨੂੰ ਮਿਲਣਾ ਹੀ ਮਿਲਣਾ, ਭਾਵੇਂ ਮੈਂ ਉਹਨੂੰ ਮੰਨਾਂ ਜਾਂ ਨਾ ਮੰਨਾਂ। ਜਦੋਂ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਸਾਈਡ ਤੇ ਰੱਖ ਦਿੰਦੇ ਹਾਂ, ਫਿਰ ਅਸੀਂ ਰੀਅਲ 'ਚ spiritual ਹੁੰਦੇ ਹਾਂ। ਜਦੋਂ ਇੱਕ aethiests spirituality ਵੱਲ ਆਉਂਦਾ ਹੈ, ਉਹ ਸਭ ਤੋਂ ਪੱਕਾ spiritual ਹੁੰਦਾ ਹੈ, ਕਿਉਂਕਿ ਉਹ ਉਹ ਸਾਰਾ ਕੁਝ ਕਰ ਚੁੱਕਾ ਵੇ ਜੋ ਇੱਕ ਨਾਸਤਿਕ ਕਰਦਾ ਹੈ। ਅਸੀਂ ਅੱਖਾਂ ਬੰਦ ਕਰਕੇ ਬਲੀਵ ਕਰਦੇ ਹਾਂ, ਜੋ ਕਿ ਸਹੀ ਵੀ ਹੈ, ਪਰ ਜੇ ਬਲੀਵ ਕਰ ਰਹੇ ਹੋ ਤਾਂ ਉਹ ਬਲੀਫ ਨੂੰ ਸਹੀ ਤਰੀਕੇ ਨਾਲ ਰੱਖੋ। ਉਹਨੂੰ ਕਿਸੇ ਛੋਟੀ ਜਿਹੀ ਵਾਂਟਸ, ਨੀਡ ਜਾਂ ਡਿਜ਼ਾਇਰ ਪਿੱਛੇ ਨਾ ਬਣਾਓ ਕਿ ਯਾਰ ਮੈਨੂੰ ਇਹ ਚੀਜ਼ ਚਾਹੀਦੀ ਹੈ, ਮੈਂ ਤਾਂ ਰੱਬ ਦੇ ਅੱਗੇ ਅਰਦਾਸ ਕਰ ਰਿਹਾ। ਨਹੀਂ। ਹੁਣ ਇੱਥੇ ਇੱਕ ਚੀਜ਼ ਇਹ ਵੀ ਆਉਂਦੀ ਹੈ ਕਿ ਕੀ ਸਾਨੂੰ ਰੱਬ ਤੋਂ ਮੰਗਣਾ ਚਾਹੀਦਾ ਹੈ? ਜੋ ਵੀ ਸਾਡੀ ਵਾਂਟ ਆ, ਡ੍ਰੀਮਸ ਆ, ਸਾਡੀ ਡਿਜ਼ਾਇਰਸ ਆ, ਕੀ ਸਾਨੂੰ ਮੰਗਣੇ ਚਾਹੀਦੇ ਆ? ਅਹ ਇਸ ਚੀਜ਼ ਨੂੰ ਲੈ ਕੇ ਸਭ ਦੇ ਅਲੱਗ-ਅਲੱਗ ਓਪੀਨੀਅਨ ਹੋ ਸਕਦੇ ਆ। ਮੇਰਾ ਓਪੀਨੀਅਨ ਆ ਕਿ ਸਾਨੂੰ ਆਪਣੇ ਡ੍ਰੀਮਸ, ਗੋਲ ਸੈੱਟ ਕਰਨੇ ਚਾਹੀਦੇ ਆ ਤੇ ਪਰ ਮੰਗਣਾ ਜ਼ਰੂਰੀ ਨਹੀਂ ਆ। ਉਹ ਸਭ ਜਾਣਦਾ ਹੈ। ਜੇ ਉਹਨੇ ਤੁਹਾਨੂੰ ਇੰਨੀ ਸ਼ਕਤੀ ਦਿੱਤੀ ਕਿ ਤੁਸੀਂ ਉਹ ਚੀਜ਼ ਸੋਚ ਸਕਦੇ ਹੋ, ਤੇ ਕੀ ਉਹ ਤੁਹਾਨੂੰ ਇੰਨੀ ਸ਼ਕਤੀ ਨਹੀਂ ਦੇਗਾ ਕਿ ਉਹ ਚੀਜ਼ ਤੁਸੀਂ ਐਕਚੁਅਲ 'ਚ ਅਚੀਵ ਵੀ ਕਰੋ? ਉਹ ਸਭ ਤੋਂ ਜ਼ਿਆਦਾ ਪਾਵਰਫੁਲ ਆ, ਉਹਨੂੰ ਸਭ ਪਤਾ ਹੈ ਕਿ ਯਾਰ ਕੀ ਚਾਹੀਦਾ, ਕੀ ਨਹੀਂ ਚਾਹੀਦਾ। ਮੇਰੇ ਅਕੋਰਡਿੰਗ spirituality ਦਾ ਇੱਕ ਹੋਰ ਜਿਹੜਾ ਡੀਸੈਂਟ ਮੀਨਿੰਗ ਇਹ ਵੀ ਆ ਕਿ ਚੰਗੀਆਂ ਆਦਤਾਂ ਨੂੰ ਅਡਾਪਟ ਕਰਨਾ, ਮਾੜੀਆਂ ਨੂੰ ਛੱਡਣਾ। ਇਹਦੇ ਕਰਕੇ ਹੀ ਧਰਮ ਬਣਾਇਆ ਗਿਆ, ਇਹਦੇ ਕਰਕੇ ਹੀ spirituality ਨੂੰ ਦੇ ਅੰਦਰ ਕੁਝ ਪ੍ਰੈਕਟਿਸਿਸ ਰੱਖੀਆਂ ਗਈਆਂ, ਜਿਵੇਂ ਮੈਡੀਟੇਸ਼ਨ। ਇਹ ਸਾਰਾ ਕੁਝ ਤਾਂ ਹੀ ਕੀਤਾ ਗਿਆ। ਜਦੋਂ ਅਸੀਂ ਚੰਗਿਆਈ ਵੱਲ ਮੁੜਾਂਗੇ, ਅਸੀਂ ਆਪ ਹਿਊਮਨ ਬੀਇੰਗ ਬਣਾਂਗੇ, ਹਿਊਮੈਨਿਟੀ ਆਏਗੀ, ਧਰਮਾਂ ਤੋਂ ਉੱਠ ਕੇ ਜਾਂ ਧਰਮਾਂ ਨੂੰ ਸਮਝ ਕੇ ਚੱਲਾਂਗੇ, ਤਾਂ ਹੀ ਇਨਸਾਨ ਬਣਾਂਗੇ, ਤਾਂ ਹੀ spiritual ਬਣਾਂਗੇ। ਸਿੰਪਲ। ਨੈਕਸਟ ਪੁਆਇੰਟ is ਜੋ ਸਾਰਿਆਂ ਦਾ ਹੀ ਐਕਚੁਅਲ ਚ ਕੁਐਸਚਨ ਹੁੰਦਾ ਵੇ, what is the right age of spirituality ਜਾਂ what is the right right age for being spiritual? ਕੁਝ ਲੋਕਾਂ ਨੂੰ ਲੱਗਦਾ ਹੈ ਕਿ ਯਾਰ ਨਹੀਂ, ਜਵਾਨੀ ਦਾ ਪੀਰੀਅਡ ਜਿਹੜਾ ਆਪਾਂ ਟੀਨੇਜ ਹੈਗੀ ਆ, ਇਹ spirituality ਵਾਸਤੇ ਨਹੀਂ ਆ, ਇਹ ਤਾਂ ਬਸ ਮੌਜ ਕਰਨ ਵਾਸਤੇ ਆ, ਅਸੀਂ ਬੁਢਾਪੇ 'ਚ ਜਾ ਕੇ spiritual ਹੋਵਾਂਗੇ। ਨਹੀਂ, ਇਹ ਗਲਤ ਆ। ਬਾਣੀ 'ਚ ਇੱਕ ਸ਼ਲੋਕ ਆਉਂਦਾ ਹੈ।
ਬਾਰਾਂ ਬਰਸ ਬਾਲਪਨ ਬੀਤੇ, ਬੀਸ ਬਰਸ ਕਛ ਤਪ ਨ ਕੀਓ, ਤੀਸ ਬਰਸ ਕਛ ਦੇਵ ਨਾ ਪੂਜਾ, ਫਿਰ ਪਛਤਾਨਾ ਬਿਰਧ ਭਇਓ।
ਇਹੀ ਲਾਈਫ, ਇਹੀ spirituality। Spirituality ਦੀ ਕੋਈ ਏਜ ਨਹੀਂ ਹੈ। ਇੱਕ ਪੰਜ ਸਾਲ ਦਾ ਬੱਚਾ, ਇੱਕ ਨੌ ਸਾਲ ਦਾ ਬੱਚਾ ਵਾਹਿਗੁਰੂ ਵਾਹਿਗੁਰੂ ਕਰ ਰਿਹਾ, spiritual ਆ। ਇੱਕ ਨੱਬੇ ਸਾਲ ਦਾ ਬਜ਼ੁਰਗ ਵਾਹਿਗੁਰੂ ਵਾਹਿਗੁਰੂ ਕਰ ਰਿਹਾ, spiritual ਆ। Spiritual ਹੋਣ ਦਾ ਮਤਲਬ ਜ਼ਰੂਰੀ ਨਹੀਂ ਆ ਕਿ ਤੁਸੀਂ ਬਹੁਤ ਜ਼ਿਆਦਾ ਬਾਉਂਡੇਜ ਆਪਣੇ ਅੱਗੇ ਰੱਖ ਲਓ, ਮੈਂ ਇਹ ਨਹੀਂ ਕਰਨਾ, ਮੈਂ ਉਹ ਨਹੀਂ ਕਰਨਾ। ਹਾਂ, ਜੇ ਅਸੀਂ ਧਾਰਮਿਕ ਪਰਸਪੈਕਟਿਵ ਤੋਂ ਜਾਈਏ ਤਾਂ ਹਰ ਕਿਸੇ ਦੇ ਆਪਣੇ ਆਪਣੇ ਬਲੀਫ, ਆਪਣੇ ਆਪਣੇ ਰਿਚੁਅਲਸ ਹੈਗੇ ਨੇ, ਆਪਣੀਆਂ ਆਪਣੀਆਂ ਮਰ- ਮਰਿਆਦਾ ਨੇ, ਉਹਨੂੰ ਫੋਲੋ ਕਰਨਾ ਵੀ ਜ਼ਰੂਰੀ ਆ for being religious, for being spiritual. After learning, after understanding ਕਿ what is the meaning of spirituality, why we need to be spiritual, ਜਾਂ what is the right age for spirituality, ਹੁਣ ਗੱਲ ਕਰਦੇ ਹਾਂ ਕਿ how we can be spiritual, ਹੋਣਾ ਕਿਵੇਂ ਆ। ਮੈਂ ਇੱਕ ਸਿੰਪਲ ਜਿਹਾ ਤੁਹਾਨੂੰ ਤਰੀਕਾ ਦੱਸਦਾ spiritual ਹੋਣ ਦਾ। ਸਭ ਤੋਂ ਪਹਿਲਾਂ ਜੋ ਵੀ ਤੁਹਾਡੇ ਦਿਮਾਗ 'ਚ ਚੀਜ਼ਾਂ ਚੱਲ ਰਹੀਆਂ ਨੇ, ਜੋ ਤੁ- ਤੁਹਾਡੇ ਅਕੋਰਡਿੰਗ ਗਲਤ ਆ ਪਰ ਤੁਸੀਂ ਕਰ ਰਹੇ ਹੋ, ਉਹ ਕਿਸੇ ਵੀ ਤਰ੍ਹਾਂ ਦੀ ਕੋਈ ਆਦਤ, ਕੋਈ ਅਹ, ਲੱਤ ਹੋ ਸਕਦੀ ਹੈ, ਤੁਸੀਂ ਕਿਸੇ ਵੀ ਚੀਜ਼ ਦੇ ਐਡਿਕਟਿਡ ਹੋ ਸਕਦੇ ਹੋ। ਉਹ ਨਸ਼ਾ ਏ, ਉਹ ਜਾਂ ਉਹ ਕਿਸੇ ਨੂੰ ਮਾੜਾ ਕਹਿਣਾ ਏ, ਜਾਂ ਕਿਸੇ ਨੂੰ ਤੰਗ ਕਰਨਾ ਵੇ, ਕਿਸੇ ਨੂੰ ਬੁਲੀ ਕਰਨਾ ਵੇ, ਕੁਝ ਵੀ ਹੋ ਸਕਦਾ ਵੇ। ਜੇ ਕੋਈ ਵੀ ਐਸੀ ਆਦਤ ਤੁਹਾਡੇ ਅੰਦਰ ਹੈਗੀ ਆ ਜਾਂ ਪਰਸਨਲੀ ਤੁਹਾਡੀ ਬੋਡੀ 'ਚ ਕੋਈ ਐਸੀ ਤੁਹਾਨੂੰ ਪ੍ਰੋਬਲਮ ਆ, ਤੇ ਤੁਸੀਂ ਸਭ ਤੋਂ ਪਹਿਲਾਂ ਆਪਣੀਆਂ ਬੈਡ ਹੈਬਿਟਸ ਨੂੰ ਛੱਡਣਾ ਹੈ। Because ਆਪਾਂ ਗੱਲ ਕੀਤੀ ਕਿ spiritual ਹੋਣ ਦਾ ਜੋ ਮੈਂ ਮੇਰੇ ਅਕੋਰਡਿੰਗ ਇੱਕ ਹੋਰ ਮੀਨਿੰਗ ਆ, ਉਹ ਕੀ ਆ? Being a good human being, ਚੰਗਿਆਈ ਵੱਲ ਜਾਣਾ, ਚੰਗੀਆਂ ਆਦਤਾਂ ਵੱਲ ਜਾਣਾ। ਹੁਣ ਚੰਗੀਆਂ ਆਦਤਾਂ ਦੇ ਲਈ ਪੁਰਾਣੀਆਂ ਮਾੜੀਆਂ ਛੱਡਣੀਆਂ ਪੈਣਗੀਆਂ ਤੇ ਮਾੜੀਆਂ ਛੱਡਣ ਦੇ ਲਈ ਚੰਗੀਆਂ ਅਡਾਪਟ ਕਰਨੀਆਂ ਪੈਣਗੀਆਂ। ਤੇ ਹਰ ਇੱਕ ਚੀਜ਼ ਦਾ ਆਲਟਰਨੇਟਿਵ ਲੱਭਾਂਗੇ ਤਾਂ ਹੀ ਛੱਡ ਸਕਦੇ ਹਾਂ। ਮੈਂ ਕਹਾਂਗੀ ਬਾਈ ਤੂੰ ਅੱਜ ਤੋਂ ਸ਼ਰਾਬ ਪੀਣੀ ਛੱਡ ਦੇ, ਨਹੀਂ ਛੱਡੀ ਜਾ ਸਕਦੀ ਜਦੋਂ ਤੱਕ ਮੈਂ ਉਹਦਾ ਕੋਈ ਆਲਟਰਨੇਟਿਵ ਨਹੀਂ ਲੱਭਦਾ। ਜਦੋਂ ਤੱਕ ਮੈਂ ਸ਼ਰਾਬ ਪੀਣ ਦੇ ਟਾਈਮ 'ਤੇ ਮੈਂ ਕੋਈ ਚੱਜ ਦਾ ਪੋਡਕਾਸਟ ਨਹੀਂ ਸੁਣਦਾ, ਮੈਂ ਚੱਜ ਦਾ ਕੋਈ ਕਥਾ ਨਹੀਂ ਸੁਣਦਾ, ਮੈਂ ਕਿਸੇ ਅੱਛੇ ਫਿਲੋਸਫਰ ਨੂੰ ਨਹੀਂ ਸੁਣਦਾ, ਮੇਰੇ ਕੋਲ ਆਲਟਰਨੇਟਿਵ ਹੀ ਨਹੀਂ ਹੈ ਤੇ ਮੈਂ ਨਹੀਂ ਛੱਡ ਸਕਦਾ। ਮੈਂ ਤਾਂ ਬੋਲਾਂਗਾ ਨਹੀਂ ਯਾਰ ਛੱਡ ਯਾਰ, ਅੱਜ ਲਾਸਟ, ਅੱਜ ਲਾਸਟ, ਨਹੀਂ ਛੱਡਿਆ ਜਾ ਸਕਦਾ। ਕਿਸੇ ਵੀ ਮਾੜੀ ਆਦਤ ਨੂੰ ਛੱਡਣ ਦਾ ਇਕਲੌਤਾ ਤਰੀਕਾ ਉਹਦਾ ਆਲਟਰਨੇਟਿਵ ਲੱਭੋ। ਹੁਣ ਅਸੀਂ ਆਪਣੀ ਨਵੀਂ ਜਰਨੀ ਸ਼ੁਰੂ ਕਰਤੀ ਮਾੜੀਆਂ ਆਦਤਾਂ ਨੂੰ ਛੱਡਣ ਦੀ ਤੇ ਚੰਗੀਆਂ ਵੱਲ ਨੂੰ ਜਾਣ ਦੀ। ਤੇ ਹੁਣ ਗੱਲ ਆਉਂਦੀ ਹੈ spiritual ਹੋਣ ਦੀ। ਹੁਣ spiritual ਤੇ ਅਸੀਂ ਵੈਸੇ ਹੀ ਹੋ ਜਾਵਾਂਗੇ ਜਦੋਂ ਅਸੀਂ ਚੰਗਿਆਈ ਵੱਲ ਜਾਵਾਂਗੇ, ਚੰਗੇ ਲੋਕਾਂ ਨਾਲ ਬੈਠਾਂਗੇ, ਚੰਗੇ ਲੋਕਾਂ ਨੂੰ ਸੁਣਾਂਗੇ, ਸਮਝਾਂਗੇ, ਤੇ ਸਾਨੂੰ ਪਤਾ ਲੱਗੇਗਾ ਕਿ ਯਾਰ ਹਾਂ, ਕੁਝ ਪ੍ਰੈਕਟਿਸਿਸ ਐਸੀਆਂ ਹੈਗੀਆਂ ਨੇ ਜਿਹਦੇ ਨਾਲ ਅਸੀਂ spiritual ਹੋ ਸਕਦੇ ਹਾਂ, ਜਿਹਦੇ ਨਾਲ ਸਾਨੂੰ ਇਨਰ ਪੀਸ ਮਿਲ ਸਕਦਾ ਹੈ, ਜਿਹਦੇ ਨਾਲ ਅਸੀਂ ਉਹਦੇ ਨਾਲ ਕਨੈਕਟ ਹੋ ਸਕਦੇ ਹਾਂ, ਜਿਹਦੇ 'ਚ ਇੱਕ ਸਿਮਰਨ ਕਰਨਾ ਵੀ ਹੈ, ਜੋ spirituality ਦਾ ਮੇਨ ਪਰਪਸ ਸੀਗਾ। ਆਪਾਂ ਪੜ੍ਹਿਆ ਨਾ, ਸਭ ਤੋਂ ਪਹਿਲੇ ਆਪਾਂ ਕੀ ਸਮਝਿਆ ਮੀਨਿੰਗ ਦੇ ਅੰਦਰ, ਕਿ ਮੀਨਿੰਗ 'ਚ ਕੀ ਸੀਗਾ ਕਿ spirituality ਹੋਣ ਦਾ ਮਤਲਬ ਹੈਗਾ ਕਿ ਆਪਣੀ ਜਰਨੀ ਜਾਂ ਆਪਣੇ ਆਪ ਨੂੰ ਲੱਭਣਾ, ਇਨਰ ਪੀਸ ਨੂੰ ਲੱਭਣਾ, ਜਾਂ ਫਿਰ ਇੱਕ ਸੁਪਰੀਮ ਪਾਵਰ ਨਾਲ ਕਨੈਕਟ ਹੋਣਾ। ਹੋ ਗਏ ਕਨੈਕਟ। ਲੋ ਜੀ, ਹੁਣ ਅਸੀਂ ਕਨੈਕਸ਼ਨ ਵੀ ਬਣਾਉਣਾ ਸ਼ੁਰੂ ਕਰਤਾ, ਪਰ ਕੀ ਸਿਮਰਨ ਕਰਨਾ ਜਾਂ ਗੁਰਦੁਆਰੇ, ਮੰਦਿਰ, ਮਸਜਿਦ ਜਾਣਾ ਇਨਫ ਆ?
ਹੁਣ ਟਾਈਮ ਆ ਆਪਣੇ ਧਾਰਮਿਕ ਗ੍ਰੰਥਾਂ ਨੂੰ ਚੁੱਕਣ ਦਾ, ਉਹਨੂੰ ਪੜ੍ਹਨ ਦਾ, ਸਿਰਫ ਪੜ੍ਹਨਾ ਨਹੀਂ, ਉਹਨੂੰ ਸਮਝਣ ਦਾ। ਬਹੁਤ ਸਾਰੇ ਕਥਾਵਾਚਕ, ਜੇ ਮੈਂ ਸਿੱਖੀਜ਼ਮ ਦੀ ਗੱਲ ਕਰਾਂ ਤਾਂ YouTube ਉੱਤੇ ਹੈਗੇ ਆ, ਬਟ ਮੇਰੀ ਰਿਕਮੈਂਡੇਸ਼ਨ, ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਲਾਈਫ ਜਾਂ ਆਪਣੀ ਲਾਈਫ ਬਾਰੇ ਕੁਝ ਵੀ ਕੁਐਸਚਨ ਪੁੱਛਣਾ ਚਾਹੁੰਦੇ ਹੋ, YouTube ਦੇ ਉੱਤੇ ਉਹ ਕੁਐਸਚਨ ਸਰਚ ਕਰੋ ਤੇ ਉਹਦੇ ਅੱਗੇ ਲਿਖ ਦਿਓ ਬਾਈ ਸੰਤ ਮਸਕੀਨ ਜੀ। ਜੇ ਤੁਸੀਂ ਅਪਾਰਟ ਫਰੋਮ ਗੁਰੂ ਗ੍ਰੰਥ ਸਾਹਿਬ ਜਾਂ ਫਿਰ ਤੁਸੀਂ ਦਸਮ ਗ੍ਰੰਥ ਦੇ ਬਾਰੇ ਜਾਂ ਤੁਸੀਂ ਵੀਰ ਰਸ ਦੇ ਬਾਰੇ ਜੇ ਹੋਰ ਹਿਸਟਰੀ ਦੇ ਬਾਰੇ ਜਾਣਨਾ ਚਾਹੁੰਦੇ ਹੋ, ਤਾਂ ਤੁਸੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਕਿਸੇ ਵੀ ਸਪੀਚ ਨੂੰ ਜਾਂ ਕਿਸੇ ਵੀ ਕਥਾ ਨੂੰ ਸੁਣ ਸਕਦੇ ਹੋ। ਇਹ ਵੀ ਕੀਤਾ ਜਾ ਸਕਦਾ ਹੈ। ਹੁਣ ਆਪਾਂ ਧਾਰਮਿਕ ਗ੍ਰੰਥਾਂ ਨਾਲ ਵੀ ਜੁੜ ਗਏ, ਹੁਣ ਫਿਰ ਹੁਣ ਫਿਰ ਕੀ, ਤੁਸੀਂ spiritual ਹੋ। ਹੁਣ ਤੁਸੀਂ ਕਰਨਾ ਵੇ ਕਿ ਤੁਸੀਂ ਜਿਹੜੇ ਰਿਚੁਅਲਸ ਤੁਹਾਨੂੰ ਲੱਗਦਾ ਕਿ ਯਾਰ ਨਹੀਂ, ਇਹ ਮੇਰੇ ਕੰਮ ਦੇ ਨਹੀਂ ਹੈਗੇ, ਇਹ ਬਿਨਾਂ ਗੱਲ ਤੋਂ ਜੋੜੇ ਗਏ ਆ, ਉਹ ਚੀਜ਼ਾਂ ਦਾ ਉਹ ਚੀਜ਼ਾਂ ਤੋਂ ਪਰੇ ਹਟਣਾ, ਰੱਬ ਦੇ ਨਾਲ ਜੁੜਨਾ, ਉਹਦੇ ਨਾਮ ਨਾਲ ਜੁੜਨਾ, ਉਹਦੇ ਨਾਲ ਜੁੜਨਾ, ਉਹਦੀ ਸੋਲ, ਆਪਣੀ ਸੋਲ ਨੂੰ ਉਹਦੇ ਨਾਲ ਜੋੜਨਾ, ਬਸ। Congratulations, now you are a spiritual. So ਇੰਨਾ ਸਭ ਕਰਕੇ ਹੋਏਗਾ ਕੀ? ਹੋਏਗਾ ਇਹ ਕਿ ਤੁਹਾਨੂੰ ਲਾਈਫ ਦਾ ਇੱਕ ਨਵਾਂ ਐਕਸਪੀਰੀਅੰਸ ਮਿਲੇਗਾ, ਤੁਹਾਨੂੰ ਇੱਕ ਤਜਰਬਾ ਮਿਲੇਗਾ। ਇਹ ਇੱਕ ਨੈਵਰ ਐਂਡਿੰਗ ਪ੍ਰੋਸੈਸ ਆ। ਤੁਸੀਂ ਕੰਪਲੀਟਲੀ spiritual ਕਦੀ ਵੀ ਨਹੀਂ ਹੋ ਸਕਦੇ, ਕਿਉਂਕਿ ਅਸੀਂ ਹਿਊਮਨ ਬੀਇੰਗ ਹੈਗੇ ਹਾਂ। ਸਾਡੇ ਅੰਦਰ ਜਦੋਂ ਕੋਈ ਚੰਗਿਆਈ ਆਉਂਦੀ ਹੈ ਤੇ ਉਹਦੇ ਨਾਲ ਨਾਲ ਬੁਰਾਈਆਂ ਵੀ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅਸੀਂ ਬਸ ਉਹ ਚੀਜ਼ ਨਾਲ ਡੀਲ ਕਰਨਾ ਹੈ ਤੇ ਆਪਣੀ ਲਾਈਫ ਬਿਤਾਉਣੀ ਹੈ। ਅਲਟੀਮੇਟ ਗੋਲ ਸਾਡਾ ਇੰਨਾ ਹੀ ਹੋਣਾ ਚਾਹੀਦਾ ਕਿ ਅਸੀਂ ਚੰਗਾ ਬਣਨਾ। ਅਸੀਂ ਇਨਸਾਨ ਹੈਗੇ ਹਾਂ, ਅਸੀਂ ਇਨਸਾਨ ਬਣਨਾ ਹੈ। We have to be human being. Humanity ਤੋਂ ਉੱਤੇ ਕੁਝ ਵੀ ਨਹੀਂ ਹੈ। ਜਦੋਂ ਸਾਡੇ ਦਿਮਾਗ 'ਚ ਪੀਸ ਆ ਗਿਆ, ਹਾਰਮੋਨੀ ਆ ਗਈ, ਜਿੱਤ ਲਿਆ ਸਭ ਕੁਝ ਆਪਾਂ, ਸਾਰਾ ਕੁਝ ਜਿੱਤ ਲਿਆ। ਫਿਰ ਫਰਕ ਹੀ ਨਹੀਂ ਪੈਂਦਾ ਕਿ ਕੋਈ ਸਾਨੂੰ ਕੁਝ ਕਹਿ ਰਿਹਾ, ਕੋਈ ਨਹੀਂ ਕਹਿ ਰਿਹਾ। ਫਿਰ ਸਾਨੂੰ ਪਤਾ ਹੈ ਕਿ ਅਸੀਂ ਆਪਣੇ ਹੱਕਾਂ ਲਈ ਕਿਵੇਂ ਲੜਨਾ ਹੈ, ਫਿਰ ਸਾਨੂੰ ਪਤਾ ਹੈ ਕਿ ਅਸੀਂ ਆਪਣੇ ਰਾਈਟਸ ਦੀ ਗੱਲ ਕਿਵੇਂ ਕਰਨੀ ਹੈ। ਬਸ ਫਿਰ ਹਰ ਇੱਕ ਚੀਜ਼ spiritual ਆ। ਤੁਸੀਂ ਕੋਈ ਕੰਮ ਕਰ ਰਹੇ ਹੋ, ਉਹ ਵੀ spiritual ਆ। ਜੋ ਤੁਸੀਂ ਲੜ ਰਹੇ ਹੋ, ਉਹ ਵੀ spiritual ਆ। ਤੁਸੀਂ ਕਿਸੇ ਨੂੰ ਗਾਲ ਕੱਢ ਰਹੇ ਹੋ, ਉਹ ਵੀ spiritual ਆ। ਪਰ ਹਰ ਇੱਕ ਚੀਜ਼ ਦਾ ਇੱਕ ਤਰੀਕਾ ਹੈ। Spiritual ਕਿਉਂ ਆ? ਕਿਉਂਕਿ ਅਸੀਂ ਕਹਿੰਦੇ ਹਾਂ ਕਿ ਸਾਡੇ ਅੰਦਰ ਵੀ ਰੱਬ ਆ, ਉਹਦੇ ਅੰਦਰ ਵੀ ਰੱਬ ਆ। ਮੈਂ ਉਹਨੂੰ ਗਾਲ ਕੱਢੀ, ਮੈਂ ਰੱਬ ਨੂੰ ਹੀ ਤੇ ਗਾਲ ਕੱਢੀ ਆ। ਉਹਨੇ ਮੈਨੂੰ ਕੱਢੀ, ਉਹਨੇ ਰੱਬ ਨੂੰ ਹੀ ਤਾਂ ਗਾਲ ਕੱਢੀ ਆ। ਤੇ ਸਾਰੀਆਂ ਚੀਜ਼ਾਂ ਨੂੰ ਸਮਝਦੇ ਹੋਏ, ਸਾਰੀਆਂ ਚੀਜ਼ਾਂ ਨੂੰ ਸਮਝੋ, ਇਹੀ ਆ spirituality, ਹੋਰ ਕੁਝ ਵੀ ਨਹੀਂ ਆ। ਇਹ ਸਾਰੇ ਮੇਰੇ ਐਕਸਪੀਰੀਐਂਸਿਸ ਹੈਗੇ ਆ ਜੋ ਮੈਨੂੰ ਲੱਗਦਾ ਵੀ ਤੁਹਾਡੇ ਡਿਫਰੈਂਟ ਹੋ ਸਕਦੇ ਆ, ਪੋਸੀਬਿਲਿਟੀ ਹੈ, ਹਰ ਕਿਸੇ ਦਾ ਆਪਣਾ ਪੁਆਇੰਟ ਆਫ View ਆ। ਪਰ ਆਪਣਾ ਪੁਆਇੰਟ ਆਫ View we comment box 'ਚ ਜ਼ਰੂਰ ਰੱਖਣਾ, because ਸਾਨੂੰ ਸਮਝਣਾ ਚਾਹੀਦਾ ਹੈ ਕਿ ਹਰ ਇੱਕ ਬੰਦੇ ਦਾ ਕੀ ਪਰਸਪੈਕਟਿਵ ਆ ਮੇਜਰ ਟੌਪਿਕ ਨੂੰ ਲੈ ਕੇ, because ਇਹ ਬਹੁਤ ਵੱਡੀ ਚੀਜ਼ ਆ। ਇਹਦੇ ਉੱਤੇ ਪੋਲੀਟਿਕਸ ਵੀ ਕੀਤੀ ਜਾ ਸਕਦੀ ਆ, ਇਹਦੇ ਉੱਤੇ ਮਿਲ ਕੇ ਬਦਲਾਅ ਵੀ ਲੈ ਕੇ ਆਇਆ ਜਾ ਸਕਦਾ ਕਿਸੇ ਵੀ ਚੀਜ਼ ਦੇ ਉੱਤੇ। ਸੋ ਇਹ ਬਹੁਤ ਮੇਜਰ ਟੌਪਿਕ ਹੈਗੇ ਨੇ, ਤਾਂ ਕਰਕੇ ਤੁਸੀਂ ਵੀ ਆਪਣਾ ਪੁਆਇੰਟ ਆਫ View ਥੱਲੇ ਕਮੈਂਟ ਜ਼ਰੂਰ ਕਰਿਓ, ਔਰ ਜੇ ਕੋਈ ਵੀ ਚੀਜ਼ ਲੱਗੀ ਕਿ ਯਾਰ ਨਹੀਂ ਇਹ ਸਹੀ ਨਹੀਂ ਹੈ, ਗਲਤ ਆ, ਤਾਂ ਉਹ ਵੀ ਜ਼ਰੂਰ ਦੱਸਿਓ। ਅਸੀਂ ਆਪਣੇ ਅੰਦਰ ਇੰਪਰੂਵਮੈਂਟ ਕਰਾਂਗੇ, ਤੁਸੀਂ ਆਪਣੇ ਅੰਦਰ ਕਰੋ। Because ਜਦੋਂ ਮੈਂ ਸ਼ੁਰੂ ਕੀਤਾ ਸੀਗਾ, Introduction ਵੀਡੀਓ ਜੇ ਤੁਸੀਂ ਦੇਖੀ ਆ, ਉਹਦੇ 'ਚ ਮੈਂ ਇਹੀ ਕਿਹਾ ਸੀਗਾ, ਇਹ ਤੁਹਾਨੂੰ ਇੰਪਰੂਵ ਕਰਨ ਵਾਸਤੇ ਨਹੀਂ ਹੈਗੀ, ਇਹ ਸਾਨੂੰ ਇੰਪਰੂਵ ਕਰਨ ਵਾਸਤੇ ਆ। ਜੋ ਤੁਹਾਡੇ ਤੋਂ ਸਿੱਖਣਾ ਹੋਊਗਾ ਉਹ ਮੈਂ ਸਿੱਖਾਂਗਾ, ਜੋ ਮੇਰੇ ਤੋਂ ਕੁਝ ਹੋਇਆ ਥੋੜ੍ਹਾ ਬਹੁਤਾ ਉਹ ਤੁਸੀਂ ਸਿੱਖਿਓ, ਕਿਉਂਕਿ ਨਾ ਸਿੱਖਣ ਦੀ ਏਜ ਹੁੰਦੀ ਹੈ ਨਾ ਸਿਖਾਉਣ ਦੀ। ਸੋ ਇਹ ਸੀਗਾ ਅੱਜ ਦਾ ਐਪੀਸੋਡ, ਐਪੀਸੋਡ ਨੰਬਰ ਟੂ, ਜੋ ਕਿ spirituality ਉੱਤੇ ਹੋਇਆ, ਧਰਮ ਦੇ ਉੱਤੇ ਹੋਇਆ, ਰਿਲੀਜਨ ਉੱਤੇ ਹੋਇਆ। ਰਿਲੀਜਨ ਉੱਤੇ ਮੈਂ ਬਹੁਤਾ ਡਿਟੇਲ 'ਚ ਨਹੀਂ ਗਿਆ। ਜੇ ਤੁਸੀਂ ਕੁਝ ਹੋਰ ਪੁੱਛਣਾ ਚਾਹੁੰਦੇ ਹੋ ਤਾਂ ਉਹ ਤੁਸੀਂ ਕਮੈਂਟ ਕਰ ਦਿਓ। ਮੈਂ ਰਿਲੀਜਨ ਉੱਤੇ ਇੱਕ ਡਿਫਰੈਂਟ ਵੀਡੀਓ ਮੈਂ ਸੋਚਿਆ ਹੋਵੇ ਕਿ ਇੱਕ ਐਪੀਸੋਡ ਜ਼ਰੂਰ ਬਣਾਵਾਂਗਾ ਕਿ ਆਪਾਂ ਜੋ ਕਹਿੰਦੇ ਹਾਂ ਕਿ ਯਾਰ ਕਿਹੜਾ ਧਰਮ ਸਹੀ ਆ, ਕਿਹੜਾ ਗਲਤ ਆ, ਇਹਦੇ ਉੱਤੇ ਵੀ ਗੱਲ ਕਰਾਂਗੇ। ਬਟ ਫਿਲਹਾਲ ਮੈਂ ਇੰਨਾ ਜ਼ਰੂਰ ਕਹੂੰਗਾ ਕਿ ਕਿਸੇ ਵੀ ਧਰਮ ਨੂੰ, ਮਜ਼ਹਬ ਨੂੰ ਮਾੜਾ ਨਾ ਕਹੋ। ਸਾਡਾ ਕੰਮ ਸਿੱਖਣਾ ਏ, ਅਸੀਂ ਆਪਦੇ ਵੱਲ ਧਿਆਨ ਦਈਏ। ਜਿਹੜਾ ਵੀ ਤੁਹਾਡਾ ਬਲੀਵ ਆ, ਜਿੱਥੇ ਵੀ ਮੰਨਦੇ ਹੋ ਉਹਨੂੰ ਮੰਨੋ, ਬਸ ਜਿਹੜੇ ਰਿਚੁਅਲਸ ਗਲਤ ਆ ਉਸ ਤੋਂ ਦੂਰ ਹੋ ਜਾਓ, ਆਪਣੇ ਆਪ ਦੂਰ ਹੋ ਜਾਓ। ਕਿਸੇ ਨੂੰ ਮਾੜਾ ਕਹਿਣ ਦੀ ਲੋੜ ਹੀ ਨਹੀਂ ਆ। ਜੋ ਤੁਹਾਨੂੰ ਲੱਗਦਾ ਕਿ ਯਾਰ ਨਹੀਂ ਇਹ ਚੀਜ਼ ਸਹੀ ਨਹੀਂ ਆ, ਕਿਸੇ ਵੀ ਧਰਮ 'ਚੋਂ ਹੈਗੀ ਉਹ, ਉਹ ਚੀਜ਼ ਤੋਂ ਅਲੱਗ ਹੋ ਜਾਓ। ਆਪਣੀ ਲਾਈਫ ਨੂੰ ਆਪ ਸਾਫ਼ ਕਰੋ। ਇੰਡੀਵਿ ਇਹ ਇੰਡੀਵਿਜੂਅਲ ਦਾ ਕੰਮ ਹੈਗਾ ਵੇ, spirituality ਇੱਕ ਇੰਡੀਵਿਜੂਅਲ ਦਾ ਹੀ ਪ੍ਰੋਸੈਸ ਹੈਗਾ ਵੇ, ਇਸ ਗਰੁੱਪ ਆਫ ਪੀਪਲ ਦਾ ਨਹੀਂ ਹੈਗਾ। ਉਹ ਕਮਿਊਨਲ ਰਿਲੀਜਨ ਦਾ ਕੰਮ ਹੈਗਾ ਕਿ ਯਾਰ ਸਾਰੇ ਮਿਲ ਕੇ ਉਹ ਚੀਜ਼ ਨੂੰ ਸਹੀ ਕਰਨ। ਤੇ ਇਹੀ ਸੀਗਾ ਅੱਜ ਦੇ ਐਪੀਸੋਡ ਦੇ ਅੰਦਰ। I hope ਕੁਛ ਨਾ ਕੁਛ ਤਾਂ ਸਿੱਖਣ ਨੂੰ ਮਿਲਿਆ ਹੋਊਗਾ, ਵੈਲਿਊਏਬਲ ਹੋਊਗਾ। ਸੋ ਬਸ ਇੰਨਾ ਹੀ ਕਹਿਣਾ ਸੀਗਾ। Thanks for watching. ਜਾਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਜੋ ਵੀ ਆਪਾਂ ਵਿੱਚ ਗੱਲਾਂ ਕੀਤੀਆਂ, ਜੋ ਤੁਸੀਂ ਕਹਿਣਾ ਹੋਵੇ ਥੱਲੇ ਕਮੈਂਟ ਕਰ ਦਿਓ। ਤੇ ਜੇ ਕੁਝ ਪੁੱਛਣਾ ਹੈ ਤਾਂ Instagram ਦਾ ਲਿੰਕ ਵੀ ਹੈਗਾ ਵੇ, ਤੇ ਉੱਤੇ ਡੀ ਐਮ ਵੀ ਕਰ ਸਕਦੇ ਹੋ। ਔਰ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤੇ ਆਉਣ ਵਾਲੇ ਟਾਈਮ 'ਚ ਬਹੁਤ ਸਾਰੇ ਆਪਾਂ ਇੱਦਾਂ ਦੇ ਐਪੀਸੋਡ ਲੈ ਕੇ ਆਉਂਦੇ ਰਵਾਂਗੇ। ਤੇ ਜੋ ਤੁਸੀਂ ਪੁੱਛਣਾ ਚਾਹੁੰਦੇ ਹੋ ਥੱਲੇ ਕਮੈਂਟ ਵੀ ਕਰ ਦਿਓ ਕਿ ਅਗਲਾ ਐਪੀਸੋਡ ਕਿਹੜੀ ਚੀਜ਼ ਉੱਤੇ ਹੋਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੇ ਤੁਸੀਂ ਇੱਥੇ ਤੱਕ ਦੇਖਿਆ। Thanks for watching. ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।